ਹਾਂਜੀ ਦੋਸਤੋ, ਅੱਜ ਰੈਲਿਸ਼ ਗਰਿੱਲ ਰੈਸਟੋਰੈਂਟ ਦੇ ਉੱਤੇ ਜੋ ਕੈਂਚੀਆਂ ਤੇ ਰੂਬੀ ਤਾਮਕੋਟ ਨੇ ਖੋਲ੍ਹਿਆ, ਅੱਜ ਉੱਥੇ ਪਹੁੰਚਿਆ ਸਾਰਾ ਸਾਈਕਲ ਗਰੁੱਪ ਜੀ। ਇੱਥੋਂ ਦੀ ਰਾਈਡ ਲਾਈ ਹੈ, ਹੁਣ ਚਾਹ ਦਾ ਕੱਪ ਸਾਂਝਾ ਕਰਾਂਗੇ। ਅਵਤਾਰ ਹੋਰੇ, ਬਾਈ ਹੋਰੇ ਮਿਲ ਲਏ, ਰੂਬੀ ਵੀ ਬਾਹਰ 'ਚ ਖੜਾ ਤੇ ਹੋਰ ਸਾਈਕਲਿਸਟ ਵੀ ਆ ਗਏ ਜੀ। ਲਓ ਜੀ, ਹੁਣ ਆਪਣੇ ਵਿੱਚ ਸੱਗੂ ਸਾਹਿਬ, ਬੌਬੀ ਜੀ ਆ ਗਏ, ਨਾਲ ਗੋਂਦੀ ਮਹਾਰਾਜ ਦੀ ਵੀ ਹਾਜ਼ਰੀ ਲੱਗ ਗਈ। ਲਓ ਜੀ, ਸਾਰਾ ਸਾਈਕਲ ਗਰੁੱਪ ਆਪਣਾ ਪਹੁੰਚ ਗਿਆ। ਪ੍ਰਧਾਨ ਜੀ ਵੀ ਆ ਗਏ, ਬਾਬਾ ਆਲਮ ਵੀ ਆ ਗਏ, ਨਿਰਮਲ ਹੋਰੇ, ਹੋਰ ਸਾਰੇ ਸਾਥੀ, ਸੱਗੂ ਹੋਰੇ ਵੀ ਪਹੁੰਚ ਚੁੱਕੇ ਨੇ ਪਹਿਲਾਂ। ਰੈਲਿਸ਼ ਗਰਿੱਲ ਵੈਜ ਤੇ ਨਾਨ ਵੈਜ ਸਾਰਾ ਸਮਾਨ ਮਿਲਦਾ ਜੀ। ਅੱਡੋ ਅੱਡ ਪ੍ਰਕਾਰ ਦੇ ਭਾਂਡੇ ਲਾਏ। ਭੁੱਲਰ ਸਾਹਿਬ ਵੀ ਆ ਗਏ। ਆਓ ਅੰਦਰ ਚੱਲੀਏ। ਲਓ ਜੀ, ਸਾਰਾ ਗਰੁੱਪ ਅੰਦਰ ਐਂਟਰੀ ਕਰ ਗਿਆ। ਬਾਈ ਰੂਬੀ ਸਭ ਨੂੰ ਜੀ ਆਇਆਂ ਨੂੰ ਕਹੀ ਜਾਂਦਾ ਤੇ ਸਾਰੇ ਸਾਥੀ ਆਪੋ ਆਪਣੀਆਂ ਸੀਟਾਂ ਤੇ ਬਿਰਾਜ ਗਏ। ਹੁਣ ਚਾਹ ਦਾ ਪ੍ਰਬੰਧ ਕੀਤਾ ਬਾਈ ਬੰਨਿਓ। ਆ ਇੱਧਰ ਸੋਨੀ ਤੇ ਸਰਬੇ ਵਰਗੇ, ਬੰਟੀ ਵਰਗੇ ਬੈਠੇ ਆ। ਡਾਕਟਰ ਸਾਹਿਬ ਮਿਲ ਲਏ ਪ੍ਰਧਾਨ ਨੂੰ, welcome ਹੋ ਗਿਆ। ਬਹੁਤ ਹੀ ਸੋਹਣੀ ਲੁੱਕ ਬਣਾਈ ਹੈ। ਆਓ ਛਕਾਉਣੇ ਆ ਚਾਹ ਪਾਣੀ ਜੀ ਪ੍ਰਧਾਨ ਜੀ।
ਈਕੋ ਵਿਲੇਜ ਕਲੱਬ ਨੂੰ ਸਾਡੇ ਬੜੇ ਅਜ਼ੀਜ਼ ਜੀ, ਜੋ ਪਿੰਡ ਤਾਮਕੋਟ ਤੋਂ ਨੇ ਤੇ ਪੰਚਾਇਤ ਮੈਂਬਰ ਵੀ ਨੇ ਨਾਲ, ਨਵੇਂ ਚੁਣੇ ਗਏ ਨੇ ਹੁਣ।
ਰੂਬੀ
ਇਹਨਾਂ ਨੇ ਜਿਹੜਾ ਇਹ ਰੈਸਟੋਰੈਂਟ ਇੱਥੇ ਖੋਲ੍ਹਿਆ ਤੇ ਕਿਉਂਕਿ ਜਦੋਂ ਕੋਈ ਬੰਦਾ ਆਪਦਾ ਪਰਮਾਤਮਾ ਲੈ ਕੇ ਆਪਦਾ ਬਿਜ਼ਨਸ ਕਰਦਾ ਹੈ, ਹੁਨਰ ਲੈ ਕੇ ਆਉਂਦਾ ਹੈ, ਤਾਂ ਇਹਨੇ ਜਦੋਂ ਆਪਾਂ ਅੰਮ੍ਰਿਤਸਰ ਜਾ ਕੇ ਆਏ ਆ ਸਾਰੇ, ਤੇ ਉਸੇ ਦੀ ਖੁਸ਼ੀ ਦੇ ਵਿੱਚ ਇਹਦੇ ਮਨ 'ਚ ਸੀਗਾ ਵੀ ਉੱਥੋਂ ਆਇਆਂ ਨੂੰ ਮੈਂ ਸਨਮਾਨ ਕਰਾਂ। ਤੇ ਅੱਜ ਇਹਨਾਂ ਨੇ ਆਪਾਂ ਨੂੰ ਇੱਥੇ ਚਾਹ ਦੇ ਉੱਤੇ ਬੁਲਾਇਆ ਹੋਇਆ ਹੈ। ਤੇ ਮੈਂ ਸਾਰੇ ਗਰੁੱਪ ਨੂੰ ਇਹ ਬੇਨਤੀ ਕਰੂੰਗਾ ਵੀ ਅੱਗੇ ਤੋਂ ਵੀ ਜਿਹੜਾ ਹੈਗਾ ਆਪਣਾ ਕੋਈ ਵੀ ਆਪਣੇ ਯਾਰਾਂ ਦੋਸਤਾਂ ਦਾ ਕੋਈ ਪ੍ਰੋਗਰਾਮ ਹੁੰਦਾ ਹੈ, ਠੀਕ ਹੈ, ਉਹ ਆਪਾਂ ਸਾਰੇ ਰਲ ਮਿਲ ਕੇ ਇਹਦੀ ਮਦਦ ਕਰੀਏ ਤਾਂ ਜੋ ਰੈਸਟੋਰੈਂਟ ਹੈਗਾ ਹੈ, ਬਹੁਤ ਵਧੀਆ ਚੱਲੇ। ਤੇ ਮੈਂ ਰੂਬੀ ਜੀ ਨੂੰ ਇੱਕ ਬੇਨਤੀ ਕਰੂੰਗਾ ਵੀ ਤੁਸੀਂ ਬੜਾ ਵਧੀਆ ਸਾਫ਼ ਸੁਥਰਾ ਲੋਕਾਂ ਨੂੰ ਖਾਣਾ ਦੇਣਾ ਹੈ। ਤੇ ਲੋਕ ਜਿਹੜਾ ਕੇਰਾਂ ਖਾ ਕੇ ਜਾਵੇ ਤੇ ਮੁੜ ਕੇ ਦੁਬਾਰੇ ਇੱਥੇ ਰੈਸਟੋਰੈਂਟ ਤੇ ਆਪਦੇ ਆਪ ਤੁਹਾਡੇ ਕੋਲੇ ਆਵੇ। ਤੇ ਇਹ ਸਾਰਿਆਂ ਨੂੰ ਪਰਮਾਤਮਾ ਤੁਹਾਨੂੰ ਤਰੱਕੀ ਬਖਸ਼ੇ। ਸਾਡੇ ਕੋਲੇ ਸਰਪੰਚ ਸਾਹਿਬ ਖੜੇ ਨੇ ਹੀਰੋ ਕਲਾਂ ਦੇ। ਇਹ ਵੀ ਜਿਹੜੀ ਆਪਾਂ ਅੰਮ੍ਰਿਤਸਰ ਦੀ ਰਾਈਡ ਲਾ ਕੇ ਆਏ ਆ, ਇਹਨਾਂ ਦੇ ਮਨ 'ਚ ਵੀ ਹੈਗਾ ਹੈ ਵੀ ਮੈਂ ਵੀ ਉੱਥੇ ਤੁਹਾਨੂੰ ਪਿੰਡ, ਉਹ ਕਿਸੇ ਨਾ ਕਿਸੇ ਦਿਨ ਆਪਾਂ ਐਤਵਾਰ ਦਾ ਪ੍ਰੋਗਰਾਮ ਬਣਾ ਕੇ ਸਾਰੇ ਗਰੁੱਪ ਦੇ ਵਿੱਚ ਉਹ ਆਪਾਂ ਇਹਨਾਂ ਕੋਲ ਜ਼ਰੂਰ ਉੱਥੇ ਚੱਲਾਂਗੇ। ਤੇ ਇਹ ਵੀ ਤੁਹਾਡੀ ਜਿਹੜੀ ਬੇਨਤੀ ਹੈ, ਇਹ ਪ੍ਰਵਾਨ ਕੀਤੀ ਜਾਊਗੀ। ਧੰਨਵਾਦ, ਵਾਹਿਗੁਰੂ ਜੀ ਕਾ ਖਾਲਸਾ।
ਗੋਂਦੀ ਮਹਾਰਾਜ ਕੀ ਜੈ! ਗੋਂਦੀ ਮਹਾਰਾਜ ਕੀ ਜੈ! ਲਓ ਜੀ, ਚਾਹ ਛਕ ਕੇ ਲਖਨ ਹੋਰੇ ਚੱਲ ਪਏ। ਅੰਕੁਸ਼ ਤੇ ਤਾਇਲ ਸਾਰਿਆਂ ਨੂੰ ਕਹਿੰਦੇ ਬਾਹਰ ਫੋਟੋ ਕਰਾਵਾਂਗੇ। ਹੁਣ ਬਾਹਰ ਚੱਲਦੇ ਆਂ ਬਈ, ਆ ਜਾਓ। ਲਓ ਜੀ, ਰੈਲਿਸ਼ ਗਰਿੱਲ ਦੇ ਬਾਹਰ ਇੱਕ ਗਰੁੱਪ ਫੋਟੋ ਸਾਰੇ ਗਰੁੱਪ ਦੀ। ਅੰਕੁਸ਼ ਨੇ ਲਾਈਨ ਵਾਈਜ਼ ਕਰਤੇ ਬੰਦੇ ਤੇ ਰੂਬੀ ਦਾ ਕਰਤਾ ਪ੍ਰਧਾਨ ਜੀ ਨੇ ਸਨਮਾਨ ਸਾਰੇ ਗਰੁੱਪ ਬੰਨਿਓ। ਤੇ ਸਾਰੇ ਪਹੁੰਚਿਆ ਕਰੋ। ਧੰਨਵਾਦ ਦੋਸਤੋ, ਸਤਿ ਸ੍ਰੀ ਅਕਾਲ ਜੀ, ਸਮਾਪਤੀ।